Preview.
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪਿੰਡ ਤੁਗਲਵਾਲਾ ਗੁਰਦਾਸਪੁਰ ਰੋਡ ਤੋਂ ਪਾਮੜੀ ਪੁਲ ਤੱਕ ਜਲ ਸਿੰਚਾਈ ਵਿਭਾਗ ਅਧੀਨ ਜਿਹੜਾ ਕੰਮ ਹੋਏਗਾ, ਸਭਰਾਵਾਂ ਬ੍ਰਾਂਚ ਨਹਿਰ ਦੀ ਸਫਾਈ ਅਤੇ ਪਟੜੀ ਦੀ ਸਫਾਈ ਦਾ ਕੰਮ ਮੁਕੰਮਲ ਕੀਤਾ ਜਾਵੇਗਾ। ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਗੁਰਦਾਸਪੁਰ, ਪੀਏ ਹਰਪ੍ਰੀਤ ਸਿੰਘ, ਐਸਡੀਓ ਪ੍ਰਦੀਪ ਬਹਿਲ, ਡਿਵੀਜ਼ਨ ਸਬ ਸਠਿਆਲੀ, ਜਈ ਅਜੇ ਔਰ ਜਈ ਰਜੀਵ, ਹਰਦੇਸ ਸਿੰਘ ਗੇਜ ਰੀਡਰ, ਬਾਬਾ ਸਿੰਘ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸੁਖਵਿੰਦਰ ਸਿੰਘ ਲਾਡੀ ਤੁਗਲਵਾਲ, ਪ੍ਰਿੰਸੀਪਲ ਸਵਰਨ ਸਿੰਘ ਵਿਰਕ, ਸਵਜੀਤ ਸਿੰਘ ਰਿਆੜ, ਕਰਨਬੀਰ ਸਿੰਘ ਰਿਆੜ, ਸਮੂਹ ਨਰੇਗਾ ਟੀਮ ਹਾਜ਼ਰ ਸਨ। ਗੁਰਦਾਸਪੁਰ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਸੁਖਵਿੰਦਰ ਸਿੰਘ, ਵਾਸੀ ਪਿੰਡ ਤੁਗਲਵਾਲ, ਡਿਸਟ੍ਰਿਕਟ ਗੁਰਦਾਸਪੁਰ, ਆਪਣੇ ਡਿਪਟੀ ਕਮਿਸ਼ਨਰ ਸਾਹਿਬ ਜੀ ਡਾਕਟਰ ਹਿਮਾਂਸ਼ੂ ਜੀ ਔਰ ਉਹਨਾਂ ਦੇ ਪੀਏ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇੱਕ ਅ, ਨਿਮਾਣੇ ਜਿਹੇ ਛੋਟੇ ਭਰਾ ਦੇ ਕਹਿਣੇ ਤੇ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਨੂੰ ਜੋ ਵੀ ਬੱਚੇ ਜਾਂਦੇ ਸੀ ਭਾਂਬੜੀ ਵਾਲੀ ਸਾਈਡ ਤੋਂ, ਤੇ ਇਹ ਨਹਿਰ ਦੀ ਸਫਾਈ ਕੀਤੀ ਸੀਗੀ ਯੂਬੀਡੀਸੀ ਵਿਭਾਗ ਨੇ ਔਰ ਮਿੱਟੀ ਜੋ ਆ ਉਹ ਅ, ਨਹਿਰ ਦੇ ਵਿੱਚੋਂ ਕੱਢ ਕੇ ਤੇ ਉੱਪਰ ਲਾਈ ਸੀ, ਤੇ ਉਹ ਕਾਫੀ ਮਿੱਟੀ ਜਿਹੜੀ ਹੈ ਵੀ ਪਟੜੀ ਦੇ ਵਿੱਚ ਹੋ ਗਈ ਸੀ ਤੇ ਬੜੀ ਦਿੱਕਤ ਆ ਰਹੀ ਸੀ। ਤੇ ਔਰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਯੂਬੀਡੀਸੀ ਵਿਭਾਗ ਨੂੰ ਕਹਿ ਕੇ ਮਿੱਟੀ ਦੀ ਜਿਹੜੀ ਹੈ ਸਫਾਈ ਕਰਵਾਈ ਹੈ ਤੇ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਉਹਨਾਂ ਦਾ, ਐਸਡੀਓ ਪ੍ਰਦੀਪ ਬਹਿਲ ਜੀ ਦਾ ਔਰ ਹਰਦੇਸ਼ ਜੀ ਦਾ ਔਰ ਅਜੇ ਜਈ ਜੀ ਹੋਣਾਂ ਦਾ, ਜਿਨ੍ਹਾਂ ਨੇ ਇੱਕ ਛੋਟੇ ਭਰਾ ਦੇ ਕਹਿਣੇ ਤੇ ਬੜਾ ਸਤਿਕਾਰ ਬਖਸ਼ਿਆ ਤੇ ਔਰ ਬੱਚਿਆਂ ਨੂੰ ਜਾਣ ਵਾਲਾ ਰਸਤਾ ਜਿਹੜਾ ਬਣਾ ਕੇ ਦਿੱਤਾ ਔਰ ਜੋ ਵੀ ਬੂਟੀ ਆ ਪੁਲ ਦੇ ਨਾਲ, ਪੁਲ ਦੇ ਥੱਲੇ, ਉਹ ਵੀ ਵਢਵਾ ਰਹੇ ਨੇ ਤੇ ਤਹਿ ਦਿਲੋਂ ਧੰਨਵਾਦੀ ਹਾਂ। ਅੱਗੇ ਤੋਂ ਮੈਂ ਜੋ ਵੀ ਸਾਡੀ ਇੱਕ ਪੁਲ ਦੀ ਡਿਮਾਂਡ ਆ, ਉਹ ਵੀ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਡਾ ਪੁਲ ਜਿਹੜਾ ਵੀ ਤੁਗਲਵਾਲ ਦੇ ਬੱਚਿਆਂ ਦੀਆਂ ਜਿਹੜੀਆਂ ਬੱਸਾਂ ਜਾਂਦੀਆਂ ਜਾਂ ਕੋਈ ਹੋਰ ਟ੍ਰੈਫਿਕ ਜਾਂਦੀ ਆ, ਉਹ ਥੱਲਿਓਂ ਬਿਲਕੁਲ ਹੀ ਜਿਹੜਾ ਖਰਾਬ ਹੋ ਚੁੱਕਾ ਤੇ ਉਹਦੇ ਵੱਲ ਵੀ ਬੀ ਐਂਡ ਵਿਭਾਗ ਨੂੰ ਕਹਿ ਕੇ ਤੇ ਇਹਦਾ ਵੀ ਜਿਹੜਾ ਵਾ ਥੋੜ੍ਹਾ ਜਿਹਾ ਕਰਵਾਇਆ, ਠੀਕ ਕਰਵਾਇਆ ਜਾਏ, ਨਾ ਤੇ ਨਵਾਂ ਹੀ ਬਣਾਇਆ ਜਾਏ, ਇਹ ਨਵਾਂ ਹੀ ਬਣਨਾ ਹੈਗਾ। ਤੇ ਬਹੁਤ ਬਹੁਤ ਧੰਨਵਾਦ ਆ ਬਾਕੀ ਸਾਡੇ ਸੋਨਾ ਜੀ ਦਾ, ਮੇਰੇ ਕਰਨ ਜੀ ਦਾ, ਬਾਕੀ ਮਾਸਟਰ ਹੋਣਾਂ ਦਾ, ਜੋ ਵੀ ਸਾਡੇ ਪ੍ਰਿੰਸੀਪਲ ਸਾਹਿਬ ਨੇ, ਵਿਰਕ ਸਾਹਿਬ ਹੋਣਾਂ ਦਾ, ਤੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਹੋਇਆ ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਵੀ ਇੱਕ ਫੋਨ ਤੇ ਹੀ ਜਿਹੜਾ ਵਾ ਵੀ ਛੋਟੇ ਭਰਾ ਦਾ ਕੰਮ ਕਰ ਦਿੰਦੇ ਆ ਮਾਨਯੋਗ ਹਰਪ੍ਰੀਤ ਸਾਹਿਬ ਜੀ ਤੇ ਡਿਪਟੀ ਕਮਿਸ਼ਨਰ ਸਾਹਿਬ ਜੀ, ਤੇ ਤਹਿ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਕਹਿ ਕੇ ਸਾਡੇ ਬੱਚਿਆਂ ਨੂੰ ਲੰਘਣ ਦਾ ਰਸਤਾ ਬਣਾਇਆ। ਧੰਨਵਾਦ ਜੀ।